ਮਸ਼ਹੂਰ ਬੈਂਕ ਉਤੇ RBI ਦੇ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ। ਹੁਣ ਇਸ ਬੈਂਕ ਦੇ ਵਿੱਚ ਜਿਨ੍ਹਾਂ ਦੇ ਵੀ ਅਕਾਊਂਟ ਹੈਗੇ, ਉਹ ਨਾ ਪੈਸੇ ਕਢਵਾ ਸਕਦੇ ਨੇ, ਨਾ ਜਮ੍ਹਾਂ ਕਰਵਾ ਸਕਦੇ ਨੇ, ਯਾਨੀ ਕਿ ਜਿਹੜਾ ਬੈਂਕ ਹੈਗਾ ਆ ਉਹ ਫ੍ਰੀਜ਼ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਜਦੋਂ ਤੋਂ ਇਹ ਖਬਰ ਸਾਹਮਣੇ ਆਈ ਹੈ, ਉਸ ਤੋਂ ਬਾਅਦ ਤੋਂ ਹੀ ਜੋ ਬੈਂਕ ਹੈ ਉਸ ਦੇ ਬਾਹਰ ਲੰਮੀਆਂ ਲੰਮੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ ਨੇ। ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਨੇ ਕਿ ਸਾਨੂੰ ਪਹਿਲਾਂ ਹੀ ਅਲਟੀਮੇਟਮ ਨਹੀਂ ਦਿੱਤਾ ਗਿਆ। ਜੇਕਰ ਸਾਨੂੰ ਪਹਿਲਾਂ ਦੱਸ ਦਿੱਤਾ ਗਿਆ ਹੁੰਦਾ ਤਾਂ ਅਸੀਂ ਪਹਿਲਾਂ ਹੀ ਜਾ ਕੇ ਪੈਸੇ ਕਢਵਾ ਲੈਂਦੇ, ਕਿਉਂਕਿ ਸਾਡੇ ਪੈਸੇ ਇਸ ਬੈਂਕ ਦੇ ਵਿੱਚ 15 ਤੋਂ 20 ਲੱਖ ਵੀ ਪਏ ਹੈਗੇ ਆ ਤੇ ਅਸੀਂ ਹੁਣ ਆਪਣਾ ਘਰ ਦਾ ਖਰਚਾ ਕਿਵੇਂ ਚਲਾਵਾਂਗੇ? ਸਕੂਲ ਜੋ ਹੈ ਬੱਚੇ ਜਾਂਦੇ ਨੇ, ਉਹਨਾਂ ਦੇ ਐਗਜ਼ਾਮਸ ਫੀਸ ਭਰਨੇ ਹੈਗੇ ਆ। ਅਜਿਹੇ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ ਤੇ ਪੈਸੇ ਕਦੋਂ ਤੱਕ ਸਾਨੂੰ ਦਿੱਤੇ ਜਾਣਗੇ, ਇਸ ਬਾਬਤ ਵੀ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ ਜਾ ਰਹੀ, ਇਹ ਉਹਨਾਂ ਦਾ ਕਹਿਣਾ ਹੈ ਜੋ ਲਾਈਨਾਂ ਦੇ ਵਿੱਚ ਬੈਂਕ ਦੇ ਬਾਹਰ ਲੋਕੀ ਖੜੇ ਹੋਏ ਨੇ। ਤਾਂ ਕੱਲ ਨੂੰ ਜਿਹੜੀ ਹੈਗੀ ਆ ਖਬਰ ਸਾਹਮਣੇ ਆਉਂਦੀ ਹੈ ਕਿ ਬੈਂਕ ਜੋ ਹੈ ਉਹ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕੋਈ ਵੀ ਆਦਾਨ ਪ੍ਰਦਾਨ ਨਹੀਂ ਹੋ ਸਕਦਾ ਪੈਸਿਆਂ ਦਾ। ਗਾਹਕਾਂ ਨੂੰ ਆਪਣੇ ਪੈਸੇ ਕਢਵਾਉਣ ਦੀ ਇਜਾਜ਼ਤ ਨਹੀਂ ਹੈ। ਜੋ ਪਾਬੰਦੀਆਂ ਲਗਾਈਆਂ ਗਈਆਂ ਨੇ ਉਹ ਗੰਭੀਰ ਪਾਬੰਦੀਆਂ ਨੇ। ਅਜਿਹੇ ਦੇ ਵਿੱਚ ਬੈਂਕ ਹੁਣ ਕੋਈ ਵੀ ਨਵਾਂ ਕਰਜ਼ਾ ਨਹੀਂ ਦੇ ਸਕੇਗਾ, ਨਾ ਹੀ ਗਾਹਕ ਆਪਣੇ ਜਮ੍ਹਾਂ ਕੀਤੇ ਗਏ ਪੈਸੇ ਨੂੰ ਕਢਵਾ ਸਕਣਗੇ। ਇਹ ਕਦਮ ਬੈਂਕ ਦੀ ਵਿੱਤੀ ਹਾਲਤ ਨੂੰ ਦੇਖਦਿਆਂ ਲਿਆ ਗਿਆ ਹੈਗਾ। ਸੁਪਰਵਾਈਜ਼ਰੀ ਦੀਆਂ ਚਿੰਤਾਵਾਂ ਜੋ ਹੈਗੀਆਂ ਇਸ ਤੋਂ ਬਾਅਦ ਵੱਧ ਗਈਆਂ ਨੇ। ਗਾਹਕਾਂ ਦੇ ਪੈਸੇ ਇਸ ਬੈਂਕ ਦੇ ਵਿੱਚ ਜਮ੍ਹਾਂ ਨੇ ਤਾਂ ਉਹ ਲਗਾਤਾਰ ਹੀ ਮੌਕੇ ਤੇ ਜਾ ਕੇ ਜੋ ਹੈ ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਪੈਸੇ ਮੁਹੱਈਆ ਕਰਵਾਏ ਜਾਣ, ਕਿਉਂਕਿ ਸਾਡੇ ਕੋਲ ਇੱਕੋ ਹੀ ਇਹ ਅਕਾਊਂਟ ਸੀਗਾ ਜਿਸ ਦੇ ਵਿੱਚ ਅਸੀਂ ਆਪਣੀ ਪੂਰੀ ਪੂੰਜੀ ਜੋ ਹੈਗੀ ਜਮ੍ਹਾਂ ਕੀਤੀ ਹੋਈ ਸੀ। ਹੁਣ ਅਸੀਂ ਰਿਟਾਇਰ ਹੋ ਚੁੱਕੇ ਹਾਂ, ਹੁਣ ਐਂਡਿੰਗ ਸਮਾਂ ਹੈਗਾ, ਸਕੂਲ ਦੇ ਵਿੱਚ ਦੀ ਗੱਲ ਕਰ ਲਈਏ ਭਾਵੇਂ ਇਲਾਜ ਦੀ ਗੱਲ ਕਰ ਲਈਏ ਤਾਂ ਸਾਨੂੰ ਪੈਸਿਆਂ ਦੀ ਲੋੜ ਪੈਂਦੀ ਹੈ। ਅਸੀਂ ਹੁਣ ਪੈਸੇ ਕਿੱਥੋਂ ਲੈ ਕੇ ਆਵਾਂਗੇ? ਕਿਉਂਕਿ EMI ਭਰਨੀਆਂ ਹੋਣ ਭਾਵੇਂ ਸਕੂਲ ਦੇ ਵਿੱਚ ਬੱਚਿਆਂ ਦੀ ਫੀਸ ਭਰਨੀ ਹੋਵੇ ਤਾਂ ਅਸੀਂ ਇਸ ਪੈਸੇ ਜੋ ਇਹ ਪੈਸੇ ਹੈਗੇ ਇਸੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਏ ਹੋਏ ਸੀ, ਤਾਂ ਹੁਣ ਅਸੀਂ ਕਿੱਥੇ ਜਾਈਏ, ਕਿਸ ਤੋਂ ਪੈਸੇ ਮੰਗੀਏ? ਕਿਉਂਕਿ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ ਕਿ ਪੈਸੇ ਸਾਨੂੰ ਕਦੋਂ ਤੱਕ ਮਿਲਣਗੇ। ਤਾਂ ਵੱਡੀ ਖਬਰ ਜਿਹੜੀ ਹੈਗੀ ਆ ਸਾਹਮਣੇ ਆ ਰਹੀ ਹੈ ਕਿ RBI ਦੇ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈਗੀ ਆ ਬੈਂਕ ਉਤੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹਾਹਾਕਾਰ ਜਿਹੜੀ ਆ ਮਚੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਹੈਗੇ ਬੀਤੇ ਕੱਲ ਤੋਂ ਹੀ ਲਗਾਤਾਰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਕਿ ਸਾਨੂੰ ਕੋਈ ਤਾਂ ਜਾਣਕਾਰੀ ਦੇ ਦਿੱਤੀ ਜਾਵੇ। ਤਾਂ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਜਨਰਲ ਮੈਨੇਜਰ ਹਿਤੇਸ਼ ਮਹਿਤਾ ਜੋ ਨੇ, ਉਹਨਾਂ ਉੱਤੇ ਇਲਜ਼ਾਮ ਲੱਗੇ ਨੇ ਫਰਾਡ ਕਰਨ ਦੇ। 122 ਜੋ ਹੈ ਕਰੋੜ ਦਾ ਫਰਾਡ ਜਿਹੜਾ ਕੀਤਾ ਗਿਆ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਨਾਲ ਇਹ ਖਬਰ ਜੁੜੀ ਹੋਈ ਹੈ, ਕਿਉਂਕਿ ਭਾਰਤੀ ਰਿਜ਼ਰਵ ਬੈਂਕ ਨੇ ਬੈਂਕ ਉੱਤੇ ਪੂਰੀ ਜਿਹੜੀ ਹੈਗੀ ਪਾਬੰਦੀ ਲਗਾ ਦਿੱਤੀ ਹੈ। ਮੁੰਬਈ ਸਥਿਤ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਗਾਹਕਾਂ ਦੇ ਲਈ ਪਾਬੰਦੀ ਪਿੱਛੋਂ ਹਾਹਾਕਾਰ ਮਚ ਗਈ ਹੈ ਅਤੇ ਵੱਡਾ ਸੰਕਟ ਹੁਣ ਖੜਾ ਹੋ ਗਿਆ। ਆਰਬੀਆਈ ਨੇ ਬੈਂਕ ਉੱਤੇ ਕਈ ਜਿਹੜੇ ਹੈਗੇ ਆ ਪਾਬੰਦੀ ਉਹਨਾਂ ਦੇ ਵੱਲੋਂ ਲਗਾਏ ਗਏ ਨੇ, ਜਿਸ ਕਾਰਨ ਨਾ ਸਿਰਫ ਨਵਾਂ ਕਾਰੋਬਾਰ ਠੱਪ ਹੋ ਗਿਆ, ਬਲਕਿ ਗਾਹਕਾਂ ਨੂੰ ਆਪਣੇ ਪੈਸੇ ਕਢਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ ਹੈ, ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ। ਰਿਜ਼ਰਵ ਬੈਂਕ ਦੇ ਵੱਲੋਂ ਲਗਾਈਆਂ ਗਈਆਂ ਪਾਬੰਦੀਆਂ ਤੋਂ ਬਾਅਦ ਬੈਂਕ ਹੁਣ ਕੋਈ ਵੀ ਨਵਾਂ ਕਰਜ਼ਾ ਨਹੀਂ ਦੇ ਸਕੇਗਾ ਤੇ ਨਾ ਹੀ ਗਾਹਕ ਆਪਣੇ ਜਮ੍ਹਾਂ ਕੀਤੇ ਪੈਸੇ ਕਢਵਾ ਸਕਣਗੇ। ਇਹ ਕਦਮ ਬੈਂਕ ਦੀ ਵਿੱਤੀ ਹਾਲਤ ਅਤੇ ਸੁਪਰਵਾਈਜ਼ਰੀ ਦੀਆਂ ਚਿੰਤਾਵਾਂ ਦੇ ਮੱਦੇਨਜ਼ਰ ਚੁੱਕਿਆ ਗਿਆ ਹੈ। ਆਰਬੀਆਈ ਦੇ ਮੁਤਾਬਕ ਜਿਨ੍ਹਾਂ ਗਾਹਕਾਂ ਦੇ ਪੈਸੇ ਇਸ ਬੈਂਕ ਦੇ ਵਿੱਚ ਜਮ੍ਹਾਂ ਨੇ, ਉਹ ਜਮ੍ਹਾਂ ਬੀਮਾ ਯੋਜਨਾ ਦੇ ਤਹਿਤ ਵੱਧ ਤੋਂ ਵੱਧ 5 ਲੱਖ ਰੁਪਏ ਦਾ ਦਾਅਵਾ ਕਰ ਸਕਦੇ ਨੇ। ਅਜਿਹੇ ਗਾਹਕਾਂ ਨੂੰ ਆਪਣੇ ਦਾਅਵੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣੇ ਪੈਣਗੇ। ਮਾਰਚ 2024 ਦੇ ਅੰਤ ਤੱਕ ਬੈਂਕ ਦੇ ਵਿੱਚ ਕੁੱਲ ਜਮ੍ਹਾਂ ਰਕਮ 2436 ਕਰੋੜ ਰੁਪਏ ਦੱਸੀ ਜਾ ਰਹੀ ਹੈ। ਆਰਬੀਆਈ ਨੇ ਇਹ ਸਪਸ਼ਟ ਵੀ ਕੀਤਾ ਹੈਗਾ ਕਿ 13 ਫਰਵਰੀ 2025 ਤੋਂ ਬੈਂਕ ਕੋਈ ਵੀ ਨਵਾਂ ਕਰਜ਼ਾ ਜਾਰੀ ਨਹੀਂ ਕਰ ਸਕੇਗਾ ਅਤੇ ਨਾ ਹੀ ਪੁਰਾਣੇ ਕਰਜ਼ੇ ਨੂੰ ਰੀਨਿਊ ਕੀਤਾ ਜਾ ਸਕੇਗਾ, ਜਿਸ ਦੇ ਕਾਰਨ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਬੈਂਕ ਨੂੰ ਕੋਈ ਵੀ ਨਵਾਂ ਨਿਵੇਸ਼ ਕਰਨ ਜਾਂ ਫਿਰ ਨਵੀਂ ਜਮ੍ਹਾਂ ਰਾਸ਼ੀ ਸਵੀਕਾਰ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਬੈਂਕ ਕਿਸੇ ਨੂੰ ਵੀ ਭੁਗਤਾਨ ਕਰਨ ਦੇ ਯੋਗ ਨਹੀਂ ਹੋਵੇਗਾ ਤੇ ਆਪਣੀ ਕਿਸੇ ਵੀ ਜਾਇਦਾਦ ਨੂੰ ਵੇਚਣ ਜਾਂ ਫਿਰ ਟ੍ਰਾਂਸਫਰ ਕਰਨ ਦੇ ਯੋਗ ਵੀ ਨਹੀਂ ਰਹੇਗਾ। ਬੈਂਕ ਦੀ ਕਮਜ਼ੋਰ ਵਿੱਤੀ ਹਾਲਤ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਬੈਂਕ ਦੀ ਤਰਲਤਾ ਦੀ ਸਥਿਤੀ ਤਸੱਲੀ ਬਖਸ਼ ਨਹੀਂ ਹੈ, ਜਿਸ ਕਾਰਨ ਜਮ੍ਹਾਂਕਰਤਾਵਾਂ ਦਾ ਪੈਸਾ ਜੋ ਹੈਗਾ ਉਹ ਖਤਰੇ ਦੇ ਵਿੱਚ ਹੈ। ਇਸ ਲਈ ਆਰਬੀਆਈ ਨੇ ਬਚਤ ਖਾਤਿਆਂ, ਚਾਲੂ ਖਾਤਿਆਂ ਅਤੇ ਹੋਰ ਜਮ੍ਹਾਂਕਰਤਾ ਖਾਤਿਆਂ ਤੋਂ ਪੈਸੇ ਕਢਵਾਉਣ ਤੇ ਪਾਬੰਦੀ ਲਗਾ ਦਿੱਤੀ ਹੈ। ਰੈਗੂਲੇਟਰੀ ਬਾਡੀ ਦਾ ਕਹਿਣਾ ਹੈ ਕਿ ਇਹ ਕਦਮ ਲੋਕਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਚੁੱਕਿਆ ਗਿਆ ਤਾਂ ਜੋ ਬੈਂਕ ਦੀ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕੇ ਤੇ ਗਾਹਕਾਂ ਨੂੰ ਵੱਡੇ ਨੁਕਸਾਨ ਤੋਂ ਬਚਾਇਆ ਵੀ ਜਾ ਸਕੇ। ਤਾਂ ਆਰਬੀਆਈ ਇਸ ਬੈਂਕ ਦੀ ਸਥਿਤੀ ਤੇ ਲਗਾਤਾਰ ਨਜ਼ਰ ਜੋ ਹੈ ਬਣਾਏ ਰੱਖੇਗਾ ਅਤੇ ਲੋੜ ਪੈਣ ਤੇ ਇਹਨਾਂ ਨਿਰਦੇਸ਼ਾਂ ਦੇ ਵਿੱਚ ਬਦਲਾਅ ਵੀ ਕੀਤਾ ਜਾ ਸਕਦਾ ਹੈ। ਫਿਲਹਾਲ ਇਹ ਪਾਬੰਦੀਆਂ ਜੋ ਹੈਗੀਆਂ 13 ਫਰਵਰੀ 2024 ਤੋਂ ਅਗਲੇ 6 ਮਹੀਨਿਆਂ ਦੇ ਲਈ ਲਾਗੂ ਹੋਣਗੀਆਂ। ਇਸ ਸਮੇਂ ਦੌਰਾਨ ਬੈਂਕ ਅਤੇ ਇਸ ਦੇ ਗਾਹਕਾਂ ਦੇ ਲਈ ਸਥਿਤੀ ਪੂਰੀ ਤਰ੍ਹਾਂ ਆਰਬੀਆਈ ਸਮੀਖਿਆ ਅਤੇ ਬੈਂਕ ਦੀ ਵਿੱਤੀ ਸਥਿਤੀ ਤੇ ਨਿਰਭਰ ਰਹੇਗੀ। ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕ ਹੈਗੇ ਆ ਲਗਾਤਾਰ ਬੈਂਕ ਦੇ ਬਾਹਰ ਜਾ ਕੇ ਲਾਈਨਾਂ ਦੇ ਵਿੱਚ ਖੜੇ ਨੇ, ਤਮਾਮ ਉਹਨਾਂ ਦੇ ਸਵਾਲ ਹੈਗੇ ਜਿਨ੍ਹਾਂ ਦਾ ਜਵਾਬ ਲੱਭਣ ਦੀ ਉਹ ਕੋਸ਼ਿਸ਼ ਕਰ ਰਹੇ ਨੇ, ਜਿਸ ਮੁਤਲਕ ਲਗਾਤਾਰ ਗੱਲਬਾਤ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਕੋਈ ਵੀ ਉਹਨਾਂ ਨੂੰ ਇਸ ਦੇ ਵਿੱਚ ਰਾਹ ਪੱਧਰਾ ਨਹੀਂ ਮਿਲ ਰਿਹਾ। ਬੈਂਕ ਦੇ ਬਾਹਰ ਖੜੀ ਮਹਿਮਾ ਦਾ ਤਨਖਾਹ ਖਾਤਾ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਵਿੱਚ ਹੈ। ਉਸਨੇ ਦੱਸਿਆ ਹੈ ਕਿ ਉਸ ਨੂੰ ਅੱਜ ਕਿਤੇ ਐਮਰਜੈਂਸੀ ਦੇ ਵਿੱਚ ਜਾਣਾ ਸੀਗਾ। ਜਦੋਂ ਆਨਲਾਈਨ ਲੈਣ ਦੇਣ ਦਾ ਹੋਣ ਤੋਂ ਬਾਅਦ ਬ੍ਰਾਂਚ ਗਈ ਤਾਂ ਉਸ ਨੂੰ ਪਤਾ ਲੱਗਿਆ ਕਿ ਬੈਂਕ ਵਿੱਚੋਂ ਪੈਸੇ ਕਢਵਾਉਣ ਤੇ ਪਾਬੰਦੀ ਲੱਗ ਚੁੱਕੀ ਹੈ। ਮਹਿਮਾ ਕਹਿੰਦੀ ਹੈ ਕਿ ਇਸ ਨਾਲ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਭੁੱਖਾ ਮਰਨ ਦੀ ਨੌਬਤ ਆ ਜਾਵੇਗੀ, ਕਿਉਂਕਿ ਸਾਨੂੰ ਤਾਂ ਪਹਿਲਾਂ ਕੋਈ ਇੰਟੀਮੇਸ਼ਨ ਦਿੱਤੀ ਹੀ ਨਹੀਂ ਗਈ ਕਿ ਇਹ ਬੈਂਕ ਜੋ ਹੈ ਬੰਦ ਹੋਣ ਵਾਲਾ ਹੈ। ਜੇਕਰ ਸਾਨੂੰ ਕੋਈ ਅਜਿਹੀ ਇੰਟੀਮੇਸ਼ਨ ਮਿਲ ਜਾਂਦੀ, ਸਾਨੂੰ ਕੋਈ ਮੈਸੇਜ ਦੇ ਦਿੱਤਾ ਜਾਂਦਾ ਤਾਂ ਅਸੀਂ ਪੈਸੇ ਕਢਵਾ ਲੈਂਦੇ, ਸਾਨੂੰ ਖੱਜਲ ਖੁਆਰੀ ਨਹੀਂ ਹੁੰਦੀ। ਸਾਡੀ ਸੈਲਰੀ ਇਸ ਅਕਾਊਂਟ ਦੇ ਵਿੱਚ ਆਉਂਦੀ ਹੈ। ਕਿਰਨ ਦਾ ਕਹਿਣਾ ਹੈ ਕਿ ਸਾਡੀ ਜੋ ਪੈਨਸ਼ਨ ਹੈਗੀ ਹੈ ਇਸ ਅਕਾਊਂਟ ਦੇ ਵਿੱਚ ਆ ਰਹੀ ਹੈ। ਅਸੀਂ ਹੁਣ ਕਿਵੇਂ ਰੋਜ਼ੀ ਰੋਟੀ ਦਾ ਗੁਜ਼ਾਰਾ ਕਰਾਂਗੇ, ਪੈਸੇ ਕਿੱਥੋਂ ਲੈ ਕੇ ਆਵਾਂਗੇ? 6 ਮਹੀਨੇ ਤੱਕ ਦੀ ਜਿਹੜੀ ਹੈਗੀ ਆ ਪਾਬੰਦੀ ਲਗਾਈ ਗਈ ਹੈ। 6 ਮਹੀਨੇ ਤੱਕ ਅਸੀਂ ਕੀ ਕਰਾਂਗੇ, ਪੈਸੇ ਕਿੱਥੋਂ ਅਰੇਂਜ ਕਰਾਂਗੇ? ਤਾਂ ਵੱਡੀ ਖਬਰ ਜੋ ਹੈਗੀ ਆ ਸਾਹਮਣੇ ਆ ਰਹੀ ਹੈ ਨਿਊ ਇੰਡੀਆ ਕੋਆਪਰੇਟਿਵ ਬੈਂਕ ਨੂੰ ਲੈ ਕੇ, ਜਿੱਥੇ ਕਿ ਇਹ ਪਾਬੰਦੀ ਲਗਾਈ ਗਈ ਹੈ ਤੇ ਹੁਣ ਦੇਖਣਾ ਹੋਵੇਗਾ ਕਦੋਂ ਤੱਕ ਇਸ ਬੈਂਕ ਨੂੰ ਲੈ ਕੇ ਨਵੇਂ ਜੋ ਨਿਰਦੇਸ਼ ਨੇ ਜਾਰੀ ਹੁੰਦੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਮਾਮਲਾ ਜਿਹੜਾ ਆ ਦਰਜ ਕਰਵਾਇਆ ਗਿਆ ਹੈ। ਸੈਕਸ਼ਨ 35 ਜੋ ਹੈ ਲਗਾਤਾਰ ਹੀ ਇੰਪੋਜ਼ ਕਰ ਦਿੱਤਾ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਇਹ ਪੀਕ ਮੂਮੈਂਟ ਹੈ, ਵਿਆਹਾਂ ਦਾ ਸਮਾਂ ਹੈਗਾ, ਸਕੂਲ ਦਾ ਐਂਡਿੰਗ ਸਮਾਂ ਹੈਗਾ, ਸਕੂਲ ਦੇ ਵਿੱਚ ਫੀਸਾਂ ਸਾਨੂੰ ਭਰਨੀਆਂ ਨੇ, ਜੇਕਰ ਫੀਸ ਨਹੀਂ ਦਿੱਤੀ ਗਈ ਤਾਂ ਫਿਰ ਐਗਜ਼ਾਮ ਦੇ ਵਿੱਚ ਬੱਚਿਆਂ ਨੂੰ ਬੈਠਣ ਨਹੀਂ ਦਿੱਤਾ ਜਾਵੇਗਾ। ਸਾਰੇ ਪੈਸੇ ਸਾਡੇ ਇਸੇ ਅਕਾਊਂਟ ਦੇ ਵਿੱਚ, ਇਸੇ ਬੈਂਕ ਦੇ ਵਿੱਚ ਸੀ, ਅਸੀਂ ਹੁਣ ਕਿਵੇਂ ਗੁਜ਼ਾਰਾ ਕਰਾਂਗੇ? ਤਾਂ ਵੱਡਾ ਸਵਾਲ ਵਾਕਈ ਉੱਠਦਾ ਹੈਗਾ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਆਰਬੀਆਈ ਦੇ ਵੱਲੋਂ ਅਗਲਾ ਫੈਸਲਾ ਕੀ ਕੁਝ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸਾਫ਼-ਸਾਫ਼ ਕਿ 6 ਮਹੀਨੇ ਤੱਕ ਜੋ ਉਹਨਾਂ ਦੇ ਵੱਲੋਂ ਪਾਬੰਦੀ ਲਗਾਈ ਗਈ ਹੈ ਉਹ ਉਵੇਂ ਹੀ ਬਰਕਰਾਰ ਰਹੇਗੀ। ਲੇਕਿਨ ਜੇਕਰ 6 ਮਹੀਨੇ ਤੱਕ ਇਹ ਪਾਬੰਦੀ ਰਹਿੰਦੀ ਹੈ ਤਾਂ ਉਹਨਾਂ ਲੋਕਾਂ ਦਾ ਕੀ ਹੋਵੇਗਾ ਜਿਨ੍ਹਾਂ ਦਾ ਖਾਤਾ ਹੀ ਇਸੇ ਬੈਂਕ ਦੇ ਵਿੱਚ ਸੀ, ਸਾਰੇ ਪੈਸੇ ਇਸੇ ਬੈਂਕ ਦੇ ਵਿੱਚ ਸੀ, ਜੋ ਰਿਟਾਇਰ ਹੋ ਚੁੱਕੇ ਨੇ, ਜਿਨ੍ਹਾਂ ਦਾ ਗੁਜ਼ਾਰਾ ਹੀ ਇਸ ਬੈਂਕ ਦੇ ਸਿਰ ਤੇ ਚੱਲਦਾ ਹੈਗਾ, ਕਿਉਂਕਿ ਇਸੇ ਬੈਂਕ ਦੇ ਵਿੱਚ ਉਹਨਾਂ ਦੇ ਪੈਸੇ ਰੱਖੇ ਹੋਏ ਨੇ। ਖੈਰ, ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਗਲੀ ਰਣਨੀਤੀ ਜਾਂ ਅਗਲੇ ਨਿਰਦੇਸ਼ ਕੀ ਜਾਰੀ ਕੀਤੇ ਜਾਂਦੇ ਨੇ।